ਹਾਂਜੀ, ਇਸ ਵੀਡੀਓ 'ਚ ਮੈਂ ਤੁਹਾਨੂੰ ਦੱਸਦੀ ਆਪਾਂ ਕੁੜਤੇ ਦੀ ਕਟਿੰਗ ਕਿਸ ਤਰ੍ਹਾਂ ਕਰਨੀ। ਗੋਲ ਘੇਰੇ ਵਾਲਾ ਕੁੜਤਾ ਹੈ, ਉਹਦੀ ਕਟਿੰਗ ਬਾਰੇ ਦੱਸਦੇ ਹਾਂ ਆਪਾਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਕੱਪੜੇ ਦੀ ਲੈਂਥ ਲਾ ਲੈਣੀ ਹੈ, ਕਿੰਨੀ ਆਪਾਂ ਕੁੜਤੇ ਦੀ ਲੈਂਥ ਰੱਖਣੀ ਆ। ਉਹਦੇ ਵਿੱਚ 1.5 ਤੋਂ 2 ਪਲੱਸ ਕੱਪੜਾ ਐਡ ਕਰ ਲੈਣਾ ਹੈ ਐਕਸਟਰਾ। ਹਾਂਜੀ, ਇਸ ਤਰ੍ਹਾਂ ਇੱਕੋ ਜਿਹਾ ਕਰ ਲੈਣਾ ਆਪਾਂ ਕੱਪੜਾ ਸਾਰਾ। ਇੱਕ ਸਾਈਡ ਨੂੰ ਜਿਵੇਂ ਇਸ ਤਰ੍ਹਾਂ ਵੱਧਦਾ ਕੱਪੜਾ ਸਾਈਡ ਨੂੰ ਇੱਕ ਸਾਈਡ ਕੱਢ ਲੈਣਾ ਆਪਾਂ। ਹਾਂਜੀ, ਜਿਹੜਾ ਵਾਧੂ ਕੱਪੜਾ ਹੈ ਇਹ ਆਪਾਂ ਕੱਟ ਦੇਣਾ ਹੈਗਾ। ਸੇਮ ਕਰ ਲੈਣੇ ਚਾਰੋਂ ਪੱਲੇ ਆਪਾਂ।
ਹਾਂਜੀ, ਹੁਣ ਤੀਰੇ ਦਾ ਨਿਸ਼ਾਨ ਲੈਣਾ ਆਪਾਂ। ਸਭ ਤੋਂ ਪਹਿਲਾਂ 7 ਇੰਚ ਤੀਰਾ ਆਪਾਂ ਤਿਆਰ ਰੱਖਣਾ ਹੈਗਾ, ਸੌਰੀ, 14 ਇੰਚ ਤਿਆਰ ਰੱਖਣਾ, 7 ਇੰਚ ਤੇ। ਹਾਂਜੀ, 14 ਇੰਚ ਆਪਣਾ ਤੀਰਾ ਤਿਆਰ ਰੱਖਣਾ ਹੈਗਾ। ਆਪਾਂ 15 ਇੰਚ ਦਾ ਆਪਾਂ ਡਿਜ਼ਾਈਨ ਕਟਾਈ ਕਰਾਂਗੇ, 7.5 ਆਊਗਾ ਹਾਫ ਉਹਦਾ, 7.5 ਤੇ ਨਿਸ਼ਾਨ ਲਾ ਲੈਣਾ ਆਪਾਂ। ਹਾਂਜੀ, ਇਸ ਤਰ੍ਹਾਂ ਲੰਬਾਈ ਮੋਢੇ ਦੀ ਆਪਾਂ 7.5 ਇੰਚ, 7.5 ਇੰਚ ਤੇ। ਹਾਂਜੀ, ਹੁਣ ਆਪਾਂ ਛਾਤੀ ਦਾ ਨਿਸ਼ਾਨ ਲਾ ਲੈਣਾ। ਆਪਣੀ ਛਾਤੀ ਫਿਟਿੰਗ ਦਾ ਨਿਸ਼ਾਨ ਕੀ ਆ? 19 ਇੰਚ, 19 ਦਾ ਹਾਫ 9.5 ਇੰਚ ਤੇ ਨਿਸ਼ਾਨ ਲਾ ਲੈਣਾ ਜੀ। ਬਾਕੀ ਇਹਦੀ ਕਟਿੰਗ ਤਾਂ ਸਾਰੀ ਸੇਮ ਉਸੇ ਤਰ੍ਹਾਂ ਹੀ ਹੋਣੀ ਹੈ ਜੀ, ਜਿਸ ਤਰ੍ਹਾਂ ਆਪਾਂ ਕਮੀਜ਼ ਦੀ ਕਟਿੰਗ ਕਰਦੇ ਹਾਂ ਜੀ। ਤੇ ਆਪਾਂ ਨੀਚੋਂ ਜਿਹੜੀ ਗਲਾਈ ਪਾਉਣੀ ਆ, ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਤੇ ਜਿਹੜੀ ਸਾਈਡ ਸਿਲਾਈ ਆ ਆਪਣੀ, ਉਹ ਵੀ ਆਪਾਂ 15 ਇੰਚ ਤੇ ਨਿਸ਼ਾਨ ਲਾਉਣਾ ਹੈਗਾ। ਹਾਂਜੀ, ਇਧਰੋਂ 6.5, 7.5 ਤੇ ਨਿਸ਼ਾਨ ਲਾਇਆ ਸੀ ਆਪਾਂ, ਇਥੋਂ 6.75 ਤੇ ਇੱਕ ਨਿਸ਼ਾਨ ਲਾ ਲੈਣਾ ਅੰਦਰਲੀ ਸਾਈਡ ਨੂੰ ਆਪਾਂ। ਇਸ ਤਰ੍ਹਾਂ ਇਹਨੂੰ ਉੱਪਰ ਨੂੰ ਮਿਲਾ ਦੇਣਾ। 1.25 ਇੰਚ ਤੇ ਇਹਦੀ ਗਲਾਈ ਪਾ ਦੇਣੀ ਹੈ ਇੱਥੋਂ ਫਰੰਟ ਵਾਲੇ ਪੱਲੇ ਦੀ, ਤੇ 2 ਇੰਚ, 1 ਇੰਚ ਅੱਗੇ ਮੰਨ ਲਓ ਇਹਦੇ ਤੋਂ 2 ਇੰਚ ਤੇ ਨਿਸ਼ਾਨ ਲਾ ਲੈਣਾ ਆਪਾਂ। ਹਾਂਜੀ, ਇਸ ਤਰ੍ਹਾਂ ਇਹਦੇ 'ਚ ਗਲਾਈ ਪਾ ਦੇਣੀ ਹੈ ਆਪਣੇ ਫਰੰਟ ਵਾਲੇ ਪੱਲੇ ਦੀ ਤੇ ਬੈਕ ਪੱਲੇ ਦੀ ਕਾਟ।
ਹਾਂਜੀ, ਇਸ ਤਰ੍ਹਾਂ ਆਪਣੀ ਮੋਢੇ ਦੀ ਕਟਾਈ ਹੋ ਗਈ ਹੈ। ਹੁਣ ਆਪਾਂ ਘੇਰੇ ਦੀ ਕਟਿੰਗ ਕਰਦੇ ਹਾਂ। ਹਾਂਜੀ, ਇਧਰੋਂ ਵੀ ਆਪਣਾ ਸਾਰਾ ਕੱਪੜਾ ਬਰਾਬਰ ਕਰ ਲੈਣਾ ਆਪਾਂ। ਜਿਹੜਾ ਐਕਸਟਰਾ ਕੱਪੜਾ ਹੈ, ਉਹਨੂੰ ਆਪਾਂ ਕੱਟ ਦੇਣਾ ਹੈ। ਹਾਂਜੀ, ਹੁਣ ਆਪਾਂ ਹਿੱਪ ਦਾ ਨਿਸ਼ਾਨ ਲਾਉਣਾ। ਹਿੱਪ ਆਪਣੀ ਹੈਗੀ ਆ ਜੀ 10 ਇੰਚ। ਹਾਂਜੀ, 10 ਇੰਚ ਤਿਆਰ ਹੈਗੀ। 10 ਇੰਚ ਤੇ ਨਿਸ਼ਾਨ ਲਾ ਦੇਣਾ। ਇਸ ਤਰ੍ਹਾਂ ਆਪਾਂ 1.5 ਇੰਚ ਨੀਚੋਂ ਕੱਪੜਾ ਹੈ ਜਿਹੜਾ ਵੱਧ ਰੱਖਿਆ ਸੀ, ਉਹਦਾ ਨਿਸ਼ਾਨ ਲਾ ਲੈਣਾ। 1.5 ਇੰਚ ਇਧਰੋਂ ਸਾਈਡ ਤੋਂ। ਹਾਂਜੀ, ਸੌਰੀ, ਇਧਰੋਂ ਆਪਾਂ 10 ਇੰਚ ਤੇ ਲਾਉਣਾ ਸੀਗਾ ਨਿਸ਼ਾਨ। 10 ਇੰਚ ਹਿੱਪ ਦਾ ਲਾ ਕੇ ਉਸ ਹਿਸਾਬ ਨਾਲ ਆਪਾਂ ਲਾਉਣਾ ਸੀ ਨਿਸ਼ਾਨ। ਇੱਥੋਂ ਮੈਂ 1.5 ਦਾ ਲਾਤਾ ਪਹਿਲਾਂ। ਹਾਂਜੀ, ਹੁਣ ਇਹਦੇ ਤੋਂ ਆਪਾਂ 3.5 ਇੰਚ ਤੇ ਇੱਕ ਨਿਸ਼ਾਨ ਲਾ ਲੈਣਾ। ਇੱਕ ਨਿਸ਼ਾਨ ਇਧਰੋਂ ਆਪਾਂ 3.5 ਇੰਚ ਤੇ ਲਾ ਦੇਣਾ। ਹਾਂਜੀ, ਜਿੱਦਾਂ ਇਸ ਤਰ੍ਹਾਂ ਆਪਾਂ 1.5 ਇੰਚ ਦੀ ਇੱਧਰ ਵੱਧ ਰੱਖਿਆ ਸੀ ਕੱਪੜਾ, ਇਸੇ ਤਰ੍ਹਾਂ ਹੀ ਆਪਾਂ 1.5 ਇੰਚ ਇੱਧਰ ਨਿਸ਼ਾਨ ਲਾਉਣਾ 1.5 ਇੰਚ ਵਾਲਾ ਇੱਥੋਂ। ਹਾਂਜੀ, ਫਿਟਿੰਗ ਆਪਣੀ ਹੈਗੀ ਹੈ 17।
1.5 ਇੰਚ ਤੇ ਇੱਥੇ ਨਿਸ਼ਾਨ ਲਾ ਦੇਣਾ ਆਪਾਂ। ਹਾਂਜੀ, ਜਿਹੜਾ ਆਪਾਂ 3.5 ਇੰਚ ਤੇ ਨਿਸ਼ਾਨ ਲਾਇਆ ਸੀ, ਇਧਰੋਂ ਆਪਾਂ ਇਹ 3.5 ਇੰਚ ਤੇ ਨਿਸ਼ਾਨ ਲਾਇਆ ਸੀਗਾ, ਇਹਦੇ ਤੇ ਹੁਣ ਆਪਾਂ ਗਲਾਈ ਪਾਉਣੀ। ਇਹਦੇ ਤੋਂ ਆਪਾਂ 1.25 ਇੰਚ ਤੇ ਇੱਕ ਨਿਸ਼ਾਨ ਲਾ ਕੇ ਥੋੜੀ ਤਿਰਛੀ ਗਲਾਈ ਜੀ ਦੇ ਦੇਣੀ ਆਪਾਂ ਇਹਨੂੰ। ਹਾਂਜੀ, ਇਸ ਤਰ੍ਹਾਂ ਇਹ ਆਪਾਂ ਦੇਤੀ ਉੱਪਰਲੇ ਸਾਈਡ ਗਲਾਈ। ਤੇ ਹੁਣ ਨੀਚੇ ਵੀ ਆਪਾਂ ਜਿਹੜਾ 1.5 ਇੰਚ ਦਾ ਨਿਸ਼ਾਨ ਲਾ ਕੇ ਇੱਥੋਂ ਵੀ ਆਪਾਂ ਜਿਹੜਾ ਪਹਿਲਾਂ 1.5 ਦਾ ਲਾਇਆ ਸੀ ਨਿਸ਼ਾਨ, ਉਸ ਹਿਸਾਬ ਨਾਲ ਆਪਾਂ ਇੱਥੋਂ ਵੀ ਉਦਾਂ ਹੀ ਗਲਾਈ ਦੇਣੀ ਹੈ 1.5 1.5 ਇੰਚ ਦੇ ਨਾਲ। ਹਾਂਜੀ, ਇਸ ਤਰ੍ਹਾਂ ਆਪਣੇ ਕੁੜਤੇ ਦੀ ਕਟਿੰਗ ਹੋ ਗਈ ਹੈ ਗੋਲ ਘੇਰੇ ਵਾਲੇ ਦੀ। ਇਸ ਤੋਂ ਬਾਅਦ ਆਪਾਂ ਹੁਣ ਬਾਜੂ ਕੱਟਦੇ ਹਾਂ। ਹਾਂਜੀ, ਜਿਹੜੀ ਆਪਣੀ ਬਾਂਹ ਦੀ ਲੰਬਾਈ ਆ ਉਹ 18 ਇੰਚ ਆਪਾਂ ਤਿਆਰ ਰੱਖਣੀ ਹੈ ਤੇ 21 ਇੰਚ ਕਟਾਈ ਕਰਦੇ ਹਾਂ ਆਪਾਂ।
ਹਾਂਜੀ, ਹੁਣ ਆਪਾਂ ਬਾਂਹ ਦੀ ਕਾਟ ਪਾਉਂਦੇ ਹਾਂ। ਹਾਂਜੀ, 3 ਇੰਚ ਤੇ ਇਧਰੋਂ ਨਿਸ਼ਾਨ ਲਾ ਲੈਣਾ ਇੱਕ ਆਪਾਂ, ਇੱਕ ਉੱਪਰੋਂ 3 ਇੰਚ ਤੇ ਨਿਸ਼ਾਨ ਲਾ ਦੇਣਾ। ਇਸ ਤਰ੍ਹਾਂ ਇੰਚੀ ਟੇਪ ਇਸ ਨਿਸ਼ਾਨ ਨਾਲ ਮਿਲਾ ਦੇਣਾ ਆਪਾਂ। ਹਾਂਜੀ, ਹੁਣ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਤਿਰਛੀ ਜਿਹੀ ਕਾਟ ਪਾ ਦੇਣੀ ਹੈ। ਹਾਂਜੀ, ਬਾਂਹ ਮੂਹਰੀ ਆਪਣੀ 6 ਇੰਚ, 2 ਇੰਚ ਵੱਧ ਰੱਖਾਂਗੇ ਜੀ ਆਪਾਂ। ਹਾਂਜੀ, ਇੱਥੋਂ ਆਪਾਂ ਹੁਣ ਪਾ ਦੇਣੀ ਹੈ ਉੱਪਰਲੇ ਦੋ ਪੱਲੇ ਚੱਕ ਕੇ, ਫਰੰਟ ਵਾਲੇ ਪੱਲਿਆਂ ਦੇ ਵਿੱਚ ਕਾਟ। ਹਾਂਜੀ, ਇਸ ਤਰ੍ਹਾਂ ਆਪਣੀ ਬਾਂਹ ਦੀ ਕਟਿੰਗ ਹੋ ਗਈ। ਹੁਣ ਆਪਾਂ ਕੁੜਤੇ ਨਾਲ ਬਣਾਉਣੀ ਆ ਸਟ੍ਰੇਟ ਸਲਵਾਰ। ਹਾਂਜੀ, ਇਸ ਤਰ੍ਹਾਂ ਆਪਾਂ ਕੱਪੜੇ ਨੂੰ ਕਰ ਲੈਣਾ ਦੋਹਰਾ। ਹੁਣ ਫੋਰ ਫੋਲਡ ਕਰ ਲੈਣਾ ਆਪਾਂ। ਹਾਂਜੀ, ਸਾਰਾ ਕੱਪੜਾ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਵਿਛਾ ਲੈਣਾ।
ਹਾਂਜੀ, ਇਸ ਤਰ੍ਹਾਂ ਇਹ ਵੀ ਆਪਾਂ ਕੱਪੜਾ ਸਹੀ ਤਰੀਕੇ ਨਾਲ ਵਿਛਾ ਕੇ ਇਹਦੇ ਨਿਸ਼ਾਨ ਲਾਉਂਦੇ ਹਾਂ ਜੀ। ਹਾਂਜੀ, ਹੁਣ ਇਹਦੇ ਵਿੱਚ ਆਪਾਂ ਪਾਉਣੀ ਆ ਲਾਸਟਿਕ, ਬੈਲਟ ਵਾਲੀ ਨਹੀਂ ਬਣਾਉਣੀ ਆਪਾਂ ਸਟ੍ਰੇਟ ਸਲਵਾਰ। 37 ਇੰਚ ਆਪਣੀ ਸਲਵਾਰ ਤਿਆਰ ਆ ਜੀ। 37 ਇੰਚ ਆਪਣੀ ਸਲਵਾਰ ਤਿਆਰ ਆ ਜੀ। ਆਪਾਂ 37.5 ਇੰਚ ਤੇ ਨਿਸ਼ਾਨ ਲਾ ਲੈਣਾ, ਇੱਕ ਅੱਧਾ ਇੰਚ ਐਕਸਟਰਾ ਰੱਖ ਲੈਣਾ ਜਿਹੜਾ ਨੀਚੇ ਸਿਲਾਈ ਦੇ ਵਿੱਚ ਆਉਣਾ ਹੈ ਜੀ ਕੱਪੜਾ। 37.5 ਇੰਚ ਤੇ ਨਿਸ਼ਾਨ ਲਾ ਕੇ ਆਪਾਂ ਸਾਰਾ ਕੱਪੜਾ ਬਰਾਬਰ ਲਾਈਨ ਲਾ ਲੈਣੀ ਇੱਧਰੋਂ ਜੀ ਆਪਾਂ ਇੱਕੋ ਜਿਹਾ ਕਰਕੇ। ਹਾਂਜੀ, ਹੁਣ ਕੱਢਾਂਗੇ ਆਪਾਂ ਆਸਨ। ਆਸਨ ਆਪਾਂ ਲਾਉਣਾ ਹੈਗਾ 10 ਹੈ 11 ਇੰਚ ਤੇ ਜੀ, 11 ਇੰਚ ਤੇ ਨਿਸ਼ਾਨ। ਤੇ ਇਧਰੋਂ ਆਪਾਂ ਜਿਹੜੀ ਆਪਾਂ ਬੈਲਟ ਨਹੀਂ ਪਾਉਣੀ ਜੀ, ਉਹ 2 ਇੰਚ ਆਪਾਂ ਐਕਸਟਰਾ ਉਹਦਾ ਲਾਸਟਿਕ ਦਾ ਲੈਣਾ ਹੈ ਆਪਾਂ, ਸੌਰੀ 2 ਇੰਚ ਲਾਸਟਿਕ ਦਾ ਕੱਪੜਾ ਲੈ ਲੈਣਾ। ਹਾਂਜੀ, ਇਹਦੇ ਤੋਂ ਬਿਨਾਂ ਆਪਾਂ 11 ਇੰਚ ਤੇ ਨਿਸ਼ਾਨ ਲਾਇਆ ਆਸਨ ਦਾ ਇਸ ਤਰ੍ਹਾਂ। ਤੇ ਮੂਹਰੀ ਹੁਣ ਆਪਾਂ ਮੂਹਰੀ ਦਾ ਨਿਸ਼ਾਨ ਲਾਉਣਾ ਜੀ। ਮੂਹਰੀ ਆਪਣੇ ਕਸਟਮਰ ਦੀ ਹੈਗੀ 7 ਇੰਚ ਤਿਆਰ। ਹਾਂਜੀ, 1.5 ਇੰਚ ਜਾਂ 8.5 ਇੰਚ ਤੇ ਨਿਸ਼ਾਨ ਲਾ ਕੇ ਇਸ ਤਰ੍ਹਾਂ ਆਪਾਂ ਇੰਚੀ ਟੇਪ ਨਾਲ ਜਾਂ ਆਪਾਂ ਸਕੇਲ ਦੀ ਹੈਲਪ ਨਾਲ ਨਿਸ਼ਾਨ ਨਾਲ ਮਿਲਾ ਦੇਣਾ ਆਪਾਂ। ਹਾਂਜੀ, ਇਸ ਤਰ੍ਹਾਂ ਆਪਣੀ ਸੂਟ ਦੀ ਕਟਿੰਗ ਹੋ ਗਈ ਹੈ।